Nagri channel ਵਿੱਚ ਸਵਾਗਤ ਹੈ ਸਭ ਦੋਸਤਾਂ ਦਾ। ਦੋਸਤੋ, ਆਓ ਅੱਜ ਫਿਰ ਨਵੀਂ ਗਿਆਨ ਦੀ ਗੱਲ ਆਪ ਜੀ ਦੇ ਨਾਲ ਸਾਂਝੀ ਕਰੀਏ। ਅੱਜ ਦੀ ਜੋ ਗਿਆਨ ਦੀ ਗੱਲ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ, ਇਸ ਦੇ ਵਿੱਚ ਆਪ ਜੀ ਦੇ ਨਾਲ ਇੱਕ ਕਿੱਸਾ ਹਜ਼ਰਤ ਸੈਯਦਨਾ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬੁਲ ਸੁਬਹਾਨੀ ਕੁਤਬ ਰਬਾਨੀ ਵਲੀਆਂ ਨੇ ਵਲੀ ਪੀਰਾਂ ਨੇ ਪੀਰ ਦਸਤਗੀਰ ਪੀਰ ਮੀਰਾ ਗੌਂਸ ਪਾਕ ਸਰਕਾਰ ਜੀ ਦਾ ਇੱਕ ਕਿੱਸਾ ਆਪ ਜੀ ਦੇ ਨਾਲ ਸਾਂਝਾ ਕਰਾਂਗਾ ਕਿ ਜਦੋਂ ਸਰਕਾਰ ਜੀ ਦੀ ਲੋਕਾਂ ਨੇ ਪਰਖ ਕੀਤੀ ਤੇ ਉਹ ਆਪਣੀ ਚਾਲ ਦੇ ਵਿੱਚ ਆਪੇ ਫਸ ਗਏ। ਕਿਵੇਂ ਪਰਖ ਕੀਤੀ ਗਈ ਤੇ ਕਿਵੇਂ ਆਪਣੀ ਚਾਲ ਦੇ ਵਿੱਚ ਉਹ ਲੋਕ ਆਪੇ ਫਸੇ, ਉਹ ਸਾਰਾ ਕਿੱਸਾ ਆਪ ਜੀ ਦੇ ਨਾਲ ਸਾਂਝਾ ਕਰਾਂਗਾ। ਤੋ ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਂ ਤੇ ਜੋ ਹਰ ਇੱਕ ਤੇ ਮਿਹਰਬਾਨ ਔਰ ਨਿਗਹਿਬਾਨ ਹੈ। ਕਹਿੰਦੇ ਨੇ ਕਿ ਕੁਝ ਸ਼ਰਾਰਤੀ ਲੋਕ ਸ਼ਹਿਰ ਬਗਦਾਦ ਦੇ ਵਿੱਚ, ਜਿਨ੍ਹਾਂ ਨੇ ਦੇਖਿਆ ਕਿ ਮੀਰਾ ਗੌਂਸ ਪਾਕ ਸਰਕਾਰ ਜੀ ਦਾ ਜਿਹੜਾ ਨਾਮ ਹੈ ਦਿਨੋਂ ਦਿਨ ਵੱਧ ਰਿਹਾ ਹੈ, ਲੋਕ ਉਹਨਾਂ ਤੋਂ ਫੈਜ਼ ਲੈ ਰਹੇ ਨੇ, ਉਹਨਾਂ ਦੇ ਨਾਲ ਬੈਂਤ ਹੋ ਰਹੇ ਨੇ, ਉਹਨਾਂ ਦੀ ਸੋਹਬਤ ਕਰ ਰਹੇ ਨੇ ਤੇ ਜ਼ਿਆਦਾ ਲੋਕ ਉਹਨਾਂ ਦੀ ਜਿਹੜਾ ਬਿਆਨ ਹੈ ਉਹ ਸੁਣਨ ਜਾ ਰਹੇ ਨੇ। ਤੇ ਜੋ ਉਸ ਵਕਤ ਦੇ ਕੁਝ ਕਾਜੀ ਸੀ, ਕੁਝ ਧਰਮ ਦੇ ਹੋਰ ਠੇਕੇਦਾਰ ਸੀ, ਉਹਨਾਂ ਨੇ ਦੇਖਿਆ ਕਿ ਸਾਡਾ ਜਿਹੜਾ ਇਹ ਕੰਮ ਹੈ ਇਹ ਖਤਰੇ ਵਿੱਚ ਆ ਰਿਹਾ ਹੈ, ਲੋਕ ਸਾਨੂੰ ਪੁੱਛਣਗੇ ਨਹੀਂ, ਸਾਡੇ ਵੱਲ ਆਉਣਗੇ ਨਹੀਂ, ਕੁਝ ਐਸਾ ਕੀਤਾ ਜਾਵੇ ਕਿ ਜਿਸ ਦੇ ਨਾਲ ਸ਼ੇਖ ਅਬਦੁਲ ਕਾਦਰ ਜਿਲਾਨੀ ਪੀਰ ਜਿਹੜੇ ਨੇ ਉਹਨਾਂ ਨੂੰ ਨੀਵਾਂ ਦਿਖਾਇਆ ਜਾਵੇ ਤੇ ਲੋਕ ਉਹਨਾਂ ਤੋਂ ਮੂੰਹ ਮੋੜ ਕੇ ਸਾਡੇ ਵੱਲ ਵਾਪਸ ਆ ਜਾਣ। ਤਾਂ ਉਹਨਾਂ ਨੇ ਇੱਕ ਸਕੀਮ ਕੀਤੀ ਕਿ ਆਪਾਂ ਇੱਕ ਆਪਣੇ ਵਿੱਚੋਂ ਕੋਈ ਜਿਉਂਦਾ ਬੰਦਾ ਜਿਹੜਾ ਉਹਨੂੰ ਕਰਾਰ ਦੇ ਦਾਂਗੇ ਕਿ ਮਰ ਗਿਆ ਹੈ ਤੇ ਉਹਦਾ ਜਨਾਜ਼ਾ ਪੜ੍ਹਨ ਦੇ ਲਈ ਆਪਾਂ Hazrat Ghous Pak Sarkar ਜੀ ਨੂੰ ਬੁਲਾਵਾਂਗੇ। ਤੇ ਜਦੋਂ ਸਰਕਾਰ ਜਨਾਜ਼ਾ ਪੜ੍ਹਨਗੇ, ਜਨਾਜ਼ੇ ਦੀ ਨਮਾਜ਼ ਜਦੋਂ ਪੜ੍ਹਨਗੇ ਤੇ ਉਸ ਵਕਤ ਆਪਾਂ ਉਸ ਬੰਦੇ ਨੂੰ ਕਹਿ ਦਾਂਗੇ, ਉਸ ਬੱਚੇ ਨੂੰ ਜਿਹੜਾ ਵੀ ਆਪਾਂ ਪਾਵਾਂਗੇ ਕਿ ਉੱਠ ਖੜ੍ਹ, ਉਹ ਉੱਠ ਖੜ੍ਹਾ ਹੋ ਜਾਵੇਗਾ। ਤੋ ਇਹ ਗੱਲ ਦੇਖ ਕੇ ਜੋ ਲੋਕ ਉੱਥੇ ਇਕੱਠੇ ਹੋਣਗੇ ਉਹ ਸਾਰੇ ਹੈਰਾਨ ਹੋ ਜਾਣਗੇ ਕਿ ਇਹ ਐਡੇ ਪੀਰ ਨੇ ਤੇ ਇਹਨਾਂ ਨੂੰ ਪਤਾ ਨਹੀਂ ਲੱਗਾ ਕਿ ਬੰਦਾ ਜਿਉਂਦਾ ਹੈ ਜਾਂ ਮਰਿਆ ਹੈ, ਇਹਨਾਂ ਨੇ ਜਿਉਂਦੇ ਬੰਦੇ ਦਾ ਜਨਾਜ਼ਾ ਪੜ੍ਹ ਦਿੱਤਾ। ਤੋ ਲੋਕ ਉਹਨਾਂ ਤੋਂ ਮੁੜ ਜਾਣਗੇ ਤੇ ਸਾਡੇ ਵੱਲ ਆ ਜਾਣਗੇ। ਤੋ ਇਸ ਸਕੀਮ ਦੇ ਨਾਲ ਉਹਨਾਂ ਨੇ ਕਿਹਾ ਕਿ ਹੁਣ ਪਵੇ ਕੌਣ? ਤੇ ਜਿਹੜੇ ਇੱਕ ਮੌਲਵੀ ਸੀ, ਉਹਨਾਂ ਦਾ ਇੱਕ ਬੇਟਾ ਸੀ, ਉਹਦਾ ਇੱਕ ਪੈਰ ਵੀ ਖਰਾਬ ਸੀ, ਲੰਗਾ ਕੇ ਤੁਰਦਾ ਸੀ, ਲੰਗ ਮਾਰ ਕੇ ਤੁਰਦਾ ਸੀ। ਤੋ ਮੌਲਵੀ ਕਹਿਣ ਲੱਗੇ ਕਿ ਚਲੋ ਇਹ ਮੇਰਾ ਬੱਚਾ ਲੰਗ ਮਾਰ ਕੇ ਤੁਰਦਾ ਹੈ, ਕੋਈ ਗੱਲ ਨਹੀਂ, ਇਹਨੂੰ ਪਾ ਦਿੰਦੇ ਆ। ਕੁਝ ਮਨਾਉਣ ਤੇ ਉਹ ਬੱਚਾ ਤਿਆਰ ਹੋ ਗਿਆ ਕਿ ਚਲੋ ਠੀਕ ਹੈ। ਉਹਨੂੰ ਕਿਹਾ ਕਿ ਜਦੋਂ ਸਰਕਾਰ ਉਹ ਆਉਣਗੇ ਅਬਦੁਲ ਕਾਦਰ ਤੇ ਉਹ ਜਨਾਜ਼ਾ ਪੜ੍ਹਨਗੇ ਤੇ ਅਸੀਂ ਤੁਹਾਨੂੰ ਹਿਲਾਵਾਂਗੇ, ਤੁਸੀਂ ਉੱਠ ਕੇ ਬਹਿ ਜਾਣਾ।
ਕਹਿੰਦਾ ਠੀਕ ਹੈ ਜੀ। ਸਾਰੀ ਸਕੀਮ ਬਣਾ ਲਈ, ਰੌਲਾ ਪਾਤਾ ਕਿ ਕਾਜੀ ਦਾ ਜਿਹੜਾ ਮੁੰਡਾ ਹੈ ਉਹ ਡੈਥ ਹੋ ਗਈ ਹੈ, ਮਰ ਗਿਆ ਹੈ। ਲੋਕ ਇਕੱਠੇ ਕਰ ਲਏ, ਵੱਧ ਤੋਂ ਵੱਧ ਲੋਕ ਇਕੱਠੇ ਕਰ ਲਏ, ਸਾਰਾ ਮੁਹੱਲਾ ਇਕੱਠਾ ਕਰ ਲਿਆ, ਸ਼ਹਿਰ ਇਕੱਠਾ ਕਰ ਲਿਆ ਤੇ ਕਹਿੰਦੇ ਕਿ ਵੱਧ ਤੋਂ ਵੱਧ ਲੋਕ ਜਿਹੜੇ ਉਹ ਜਨਾਜ਼ੇ ਦੀ ਨਮਾਜ਼ ਦੇ ਵਿੱਚ ਇਕੱਠੇ ਹੋ ਜਾਣ, ਕਿਉਂਕਿ ਜਨਾਜ਼ਾ ਪੜ੍ਹਨ ਦੇ ਲਈ ਗੌਂਸ ਪਾਕ ਸਰਕਾਰ ਆ ਰਹੇ ਨੇ। ਤੋ ਗੌਂਸ ਪਾਕ ਸਰਕਾਰ ਜੀ ਉਸ ਵਕਤ ਬਹੁਤ ਮਕਬੂਲੀਅਤ ਹਾਸਲ ਕਰ ਚੁੱਕੇ ਸਨ ਤੇ ਲੋਕ ਉਹਨਾਂ ਨੂੰ ਮਿਲਣ ਦੇ ਲਈ, ਉਹਨਾਂ ਨੂੰ ਦੇਖਣ ਦੇ ਲਈ, ਉਹਨਾਂ ਦੀ ਸੋਹਬਤ ਲੈਣ ਦੇ ਲਈ ਤੇ ਉਹਨਾਂ ਦੇ ਚਿਹਰੇ ਮੁਬਾਰਕ ਨੂੰ ਦੇਖਣ ਦੇ ਲਈ ਬਹੁਤ ਇਕੱਠੇ ਹੋ ਗਏ। ਤੇ ਜਦੋਂ ਹੁਣ ਸਰਕਾਰ ਜੋ ਕਿ ਇੱਕ ਇੱਕ ਸੈਕਿੰਡ ਦੀ ਖਬਰ ਵੀ ਜਾਣਦੇ ਸੀ ਤੇ ਅੱਜ ਵੀ ਜਾਣਦੇ ਨੇ, ਉਹਨਾਂ ਨੇ ਕਿਹਾ ਵੀ ਇਹ ਜਿਹੜਾ ਬੱਚਾ ਹੈ ਇੱਥੇ ਇਹ ਜਿਉਂਦਾ ਹੈ ਤੇ ਇਹਨਾਂ ਦੀ ਇਹ ਚਾਲ ਹੈ। ਤਾਂ ਸਰਕਾਰ ਜੀ ਨੇ ਪੁੱਛਿਆ, ਕਹਿੰਦੇ ਕਿ ਜਨਾਜ਼ੇ ਦੀ ਨਮਾਜ਼ ਪੜ੍ਹੀਏ? ਤੇ ਉਹ ਕਹਿਣ ਲੱਗੇ ਹਾਂਜੀ ਹਾਂਜੀ ਪੜ੍ਹੋ ਜੀ। ਫਿਰ ਸਰਕਾਰ ਨੇ ਕਿਹਾ ਕਿ ਵੀ ਦੇਖ ਲਓ ਜਨਾਜ਼ਾ ਪੜ੍ਹੀਏ? ਕਹਿੰਦੇ ਹਾਂਜੀ ਹਾਂਜੀ ਪੜ੍ਹੋ, ਕਿਉਂਕਿ ਸਰਕਾਰ ਆਪ ਆਏ ਤੇ ਨਾਲ 70 ਆਪਣੇ ਹੋਰ ਮੁਰੀਦ ਲੈ ਕੇ ਆਏ, ਪੂਰੀ ਜਮਾਤ ਦੇ ਨਾਲ ਆਏ। ਤੀਜੀ ਵਾਰੀ ਪੁੱਛਿਆ ਕਿ ਦੇਖ ਲਓ ਜਨਾਜ਼ਾ ਪੜ੍ਹ ਦਈਏ? ਕਹਿੰਦੇ ਹਾਂਜੀ ਹਾਂਜੀ ਪੜ੍ਹੋ ਜੀ। ਜੋ ਤੀਜੀ ਵਾਰੀ ਗਿਆ, ਸਰਕਾਰ ਜੀ ਨੇ ਹੱਥ ਬੰਨੇ ਜਨਾਜ਼ਾ ਪੜ੍ਹਨਾ ਸ਼ੁਰੂ ਕਰ ਦਿੱਤਾ ਤੇ ਜਿਹੜੇ ਲੋਕ ਸੀ ਉਹਨਾਂ ਨੇ ਕਿਹਾ, ਉਸ ਮੁੰਡੇ ਨੂੰ ਹਿਲਾਇਆ ਕਿ ਉੱਠ। ਇੱਕ ਵਾਰੀ ਹਿਲਾਇਆ, ਦੋ ਵਾਰੀ ਹਿਲਾਇਆ, ਮੁੰਡਾ ਕਿੱਥੇ ਉੱਠੇ? ਕਿਉਂਕਿ ਸਰਕਾਰ ਜੀ ਸਭ ਜਾਣਦੇ ਸੀ। ਉਹਨਾਂ ਨੇ ਜਦ ਇੱਕ ਵਾਰੀ ਦੇਖਿਆ ਤੇ ਮੁੰਡਾ ਵਾਕਿਆ ਹੀ ਉਹ ਜਿਹੜਾ ਮਰ ਗਿਆ। ਤੇ ਜਦੋਂ ਨਹੀਂ ਉੱਠਿਆ ਤੇ ਕਾਜੀ ਰੋਣ ਲੱਗ ਪਿਆ ਵੀ ਮੇਰਾ ਮੁੰਡਾ ਮਾਰਤਾ, ਮੇਰਾ ਮੁੰਡਾ ਮਾਰਤਾ। ਸਰਕਾਰ ਕਹਿਣ ਲੱਗੇ ਵੀ ਅਸੀਂ ਨਹੀਂ ਮਾਰਿਆ, ਮੁੰਡੇ ਤੇ ਪਹਿਲੇ ਮਰਿਆ ਸੀ, ਤੁਸੀਂ ਸਾਨੂੰ ਬੁਲਾਇਆ ਨਮਾਜ਼ ਪੜ੍ਹਨ ਦੇ ਲਈ। ਉਹ ਕਹਿਣ ਲੱਗੇ ਨਹੀਂ ਜੀ ਇਹ ਮਰਿਆ ਨਹੀਂ ਸੀ। ਕਹਿੰਦੇ ਫੇਰ ਇਹ ਕੀ ਸੀ? ਕਹਿੰਦੇ ਇਹ ਤਾਂ ਅਸੀਂ ਇੱਦਾਂ ਦਾ ਕਰਕੇ ਸਕੀਮ ਬਣਾਈ ਸੀ ਵੀ ਚਲੋ ਲੋਕ ਇਕੱਠੇ ਹੋਣਗੇ, ਇਹ ਜਿਉਂਦਾ ਆ, ਇਹਨੂੰ ਉਠਾਲਾਂਗੇ, ਉੱਠ ਖੜੂਗਾ, ਲੋਕਾਂ ਦਾ ਵਿਸ਼ਵਾਸ ਤੁਹਾਡੇ 'ਤੇ ਟੁੱਟ ਜਾਵੇਗਾ ਕਿ ਇੱਕ ਜਿਉਂਦੇ ਬੰਦੇ ਦੀ ਨਮਾਜ਼ ਪੜ੍ਹਤੀ, ਐਡੇ ਬਲੀ ਆ, ਇਹਨਾਂ ਨੂੰ ਪਤਾ ਨਹੀਂ ਲੱਗਾ ਕਿ ਬੰਦਾ ਜਿਉਂਦਾ ਹੈ ਕਿ ਮਰਿਆ ਹੈ। ਕਹਿੰਦੇ ਅਸੀਂ ਤਾਂ ਇਸ ਤਰ੍ਹਾਂ ਇੱਕ ਚਾਲ ਚੱਲਣੀ ਸੀ, ਪਰ ਇਹ ਤਾਂ ਸੱਚੀ ਸੱਚਮੁੱਚ ਹੀ ਮਰ ਗਏ, ਤਾਂ ਉੱਠਦਾ ਹੀ ਨਹੀਂ। ਇੱਕੋ ਹੀ ਇੱਕ ਮੇਰਾ ਮੁੰਡਾ, ਮੇਰਾ ਬੱਚਾ ਜਿਹੜਾ ਮੈਨੂੰ ਵਾਪਸ ਕਰ ਦਿਓ, ਮੇਰਾ ਤੇ ਤੋਂ ਬਿਨਾਂ ਕੋਈ ਹੈ ਵੀ ਹੈ ਨਹੀਂ, ਮੈਨੂੰ ਸਾਂਭਣ ਵਾਲਾ ਕੋਈ ਨਹੀਂ, ਮੇਰਾ ਤਾਂ ਸਹਾਰਾ ਹੀ ਇਹ ਹੈ। ਜਦੋਂ ਮੌਲਵੀ ਇੱਦਾਂ ਰੌਲਾ ਪਾਉਣ ਲੱਗ ਪਿਆ ਤੇ ਸਰਕਾਰ ਕਹਿੰਦੇ ਅੱਛਾ ਮਾਰਿਆ ਤੇ ਅਸੀਂ ਨਹੀਂ, ਹਾਂ ਜੇ ਤੁਸੀਂ ਚਾਹੁੰਦੇ ਆ ਜਿਉਂਦਾ ਕਰਨਾ ਤੇ ਜਿਉਂਦਾ ਹੋ ਜਾਊ। ਕਹਿੰਦੇ ਹਾਂਜੀ ਜਿਉਂਦਾ ਹੋਣਾ ਚਾਹੀਦਾ। ਕਹਿੰਦੇ ਠੀਕ ਹੈ। ਤੇ ਸਰਕਾਰ ਜੀ ਕਹਿੰਦੇ ਇੱਕ ਗੱਲ ਹੋਰ ਦੱਸੋ ਵੀ ਜਿਹੜਾ ਬੱਚਾ ਇਹ ਪਿਆ ਆ, ਇਹਦਾ ਇੱਕ ਪੈਰ ਖਰਾਬ ਸੀ, ਇਹ ਸਹੀ ਨਹੀਂ ਸੀ ਤੁਰਦਾ। ਮੌਲਵੀ ਕਹਿਣ ਲੱਗਾ ਹਾਂਜੀ ਹੱਕ ਹੈ ਜੀ, ਇਹ ਗੱਲ ਸੱਚ ਹੈ, ਇਹ ਸਹੀ ਨਹੀਂ ਤੁਰਦਾ। ਤਾਂ ਸਰਕਾਰ ਕਹਿਣ ਲੱਗੇ ਹੁਣ ਦੱਸ ਇਹ ਉਦੋਂ ਤੁਰੇ ਜਾਂ ਸਹੀ ਹੋ ਕੇ ਤੁਰੇ? ਤੇ ਕਹਿਣ ਲੱਗਾ ਜੀ ਜੇ ਵੀ ਕਰਮ ਕਰਦੇ ਹੋ ਤੇ ਬਹੁਤ ਸ਼ੁਕਰਾਨ ਹੋਵੇਗਾ ਜੇ ਸਹੀ ਹੋ ਜਾਵੇ। ਤਾਂ ਸਰਕਾਰ ਜੀ ਨੇ ਉਹ ਜਨਾਜ਼ੇ ਦੇ ਕੋਲ ਖੜੇ ਸੀ, ਉਹਨਾਂ ਨੇ ਪੈਰ ਦੀ ਠੋਕਰ ਲਾ ਕੇ ਕਿ ਅੱਲਾ ਦੇ ਨਾਮ ਤੇ ਉੱਠ ਕੇ ਖੜਾ ਹੋ ਜਾ।
ਜਦ ਇੱਦਾਂ ਕਿਹਾ ਤੇ ਉਹ ਬੱਚਾ ਉੱਠ ਕੇ ਖੜ੍ਹਾ ਹੋ ਗਿਆ, ਬੜਾ ਬਿਲਕੁਲ ਸਲਾਮਤ, ਲੱਤ ਵੀ ਠੀਕ, ਸਾਰਾ ਕੁਝ ਠੀਕ। ਜਿੰਨੇ ਲੋਕ ਜੇ ਚਾਲਬਾਜ਼ ਸੀ, ਜਿੰਨੇ ਉਹ ਕਰਦੇ ਸੀਗੇ, ਉਹ ਸਾਰੇ ਬਹੁਤ ਸ਼ਰਮਿੰਦਾ ਹੋਏ, ਬਹੁਤ ਝੂਠੇ ਹੋਏ ਤੇ ਉਹਨਾਂ ਨੇ ਸਰਕਾਰਾਂ ਦੇ ਕਦਮਾਂ 'ਚ ਪੈ ਕੇ ਮਾਫੀ ਮੰਗੀ ਤੇ ਸਰਕਾਰ ਜੀ ਨੂੰ ਕਿਹਾ ਕਿ ਸਾਨੂੰ ਮਾਫ ਕਰ ਦਿਓ। ਤੇ ਉਹ ਵੀ ਜਿੰਨੇ ਲੋਕ ਸੀ, ਉਹ ਵੀ ਸਰਕਾਰ ਜੀ ਦੇ ਹੱਥ ਦੇ ਉੱਤੇ ਬੈਂਤ ਹੋ ਗਏ। ਤੋ ਬਹੁਤ ਸਾਰੇ ਉਸ ਵਕਤ ਐਸੇ ਲੋਕ ਸੀ ਜਿਹੜੇ ਸਰਕਾਰ ਜੀ ਤੋਂ ਬੈਂਤ ਨਹੀਂ ਸੀ। ਇਹ ਕਰਾਮਾਤ ਦੇਖ ਕੇ ਉਹ ਸਾਰੇ ਸਰਕਾਰ ਜੀ ਦੇ ਬੈਂਤ ਹੋ ਗਏ ਤੇ ਸਰਕਾਰ ਜੀ ਦੇ ਹੱਥ ਦੇ ਉੱਪਰ ਉਹਨੇ ਇਸਲਾਮ ਕਬੂਲ ਕੀਤਾ। ਕੁਝ ਲੋਕ ਜਿਹੜੇ ਗੈਰ ਮਜ਼ਹਬ ਦੇ ਸੀ, ਉਹਨਾਂ ਨੇ ਵੀ ਇਸਲਾਮ ਕਬੂਲ ਕਰ ਲਿਆ ਕਿ ਐਸੇ ਵਲੀ ਨੇ ਇਸਲਾਮ ਦੇ ਵਿੱਚ ਤੇ ਅਸੀਂ ਵੀ ਇਸਲਾਮ ਕਬੂਲ ਕਰਾਂਗੇ। ਤੋ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਆਪਾਂ ਕਿਸੇ ਦੀ ਪਰਖ ਲੈਣੀ ਹੈ, ਪਹਿਲੀ ਗੱਲ ਤਾਂ ਇਹ ਖਿਲਾਫ ਹੈ ਕਿ ਕਦੀ ਵੀ ਕਿਸੇ ਦੀ ਕੋਈ ਪਰਖ ਨਹੀਂ ਲੈਣੀ ਚਾਹੀਦੀ, ਕਿਉਂਕਿ ਪਰਖਣ ਵਾਲਾ ਰੱਬ ਹੈ ਜਾਂ ਉਸਦੇ ਵਲੀ ਨੇ। ਇਨਸਾਨ ਇਨਸਾਨ ਦੀ ਪਰਖ ਕਦੀ ਨਹੀਂ ਲੈ ਸਕਦਾ। ਹਾਂ, ਜੇ ਅਸੀਂ ਕਿਸੇ ਦੀ ਪਰਖ ਲਈਏ ਤੇ ਉੱਤੇ ਇਹ ਸੋਚਣਾ ਪਹਿਲਾਂ ਜ਼ਰੂਰੀ ਹੈ ਕਿ ਜੇ ਸਾਡੀ ਪਰਖ ਹੋ ਗਈ ਤਾਂ ਅਸੀਂ ਕੀ ਕਰਾਂਗੇ, ਕਿਉਂਕਿ ਬੰਦਾ ਬੰਦੇ ਨੂੰ ਕਦੀ ਨਹੀਂ ਪਰਖ ਸਕਦਾ। ਇਨਸਾਨ ਜਿਹੜਾ ਹੈ ਉਹ ਜੋ ਮਰਜ਼ੀ ਕਰਕੇ ਫੇਰ ਵੀ ਉਹ ਗੁਨੇਗਾਰ ਹੀ ਹੁੰਦਾ, ਕਿਤੇ ਨਾ ਕਿਤੇ ਕੋਈ ਨਾ ਕੋਈ ਕੁਤਾਹੀ ਉਹਦੇ ਕੋਲ ਹੋ ਹੀ ਜਾਂਦੀ ਹੈ। ਤੋ ਸਰਕਾਰ ਏਡੇ ਵਲੀ, ਏਡੇ ਉਹ ਕਰਮ ਨਵਾਜੀ ਦੇ ਮਾਲਕ, ਉਹਨਾਂ ਨੇ ਦੇਖਿਆ ਕਿ ਜਦੋਂ ਚਾਲ ਹੈ ਤੇ ਉਹਨਾਂ ਨੇ ਚਾਲ ਫੇਲ ਕਰਤੀ, ਕਿਉਂਕਿ ਉਹ ਸਭ ਕੁਝ ਜਾਣੀ ਜਾਣ ਨੇ ਅੱਜ ਵੀ ਤੇ ਉਸ ਵਕਤ ਵੀ, ਕਿਉਂਕਿ ਸਰਕਾਰ ਅੱਜ ਵੀ ਜਿਹੜੇ ਨੇ ਉਹ ਬਾਤਨ ਰੂਪ ਦੇ ਵਿੱਚ ਆਪਣੇ ਮੁਰੀਦਾਂ ਦੇ ਨਾਲ ਸਦਾ ਰਹਿੰਦੇ ਨੇ ਤੇ ਉਹ ਸਰਕਾਰ ਸਭ ਤੇ ਨਜ਼ਰ ਕਰਮ ਕਰਦੇ ਨੇ, ਸਭ ਤੇ ਰਹਿਮਤਾਂ ਕਰਦੇ ਨੇ, ਸਭ ਦੀਆਂ ਝੋਲੀਆਂ ਭਰਦੇ ਨੇ। ਤੋ ਅੱਜ ਲਈ ਇੰਨਾ ਹੀ, ਜਲਦ ਹਾਜ਼ਰ ਹੋਵਾਂਗਾ ਨਵੀਂ ਵੀਡੀਓ ਨਾਲ। ਤਦ ਤੱਕ ਲਈ ਹੱਕ ਮੁਰਸ਼ਿਦ, ਸੱਚ ਮੁਰਸ਼ਿਦ।